ਬਹੁਤ ਦੁੱਖ ਦਾ ਸਮਾਂ ਪੰਜਾਬ ਤੇ। ਵੇਖੋ ਵਿਚਾਰੇ ਬੱਚੇ ਲੈ ਕੇ।
ਔਖਾ ਹੀ ਟਾਈਮ ਹੈ, ਜੋ ਮਰਜ਼ੀ ਕਹੋ।
ਵਿਚਾਰੇ ਬੰਨ੍ਹ ਤੇ ਬੈਠੇ ਆ। ਕਿਹੜਾ ਪਿੰਡ ਹੈ? ਸੰਘੇੜਾ। ਸੰਘੇੜਾ ਪਿੰਡ ਆ। ਵੇਖੋ ਨਿੱਕੇ ਨਿੱਕੇ ਬੱਚੇ ਵਿਚਾਰੇ। ਆਹ ਲੜਕੀ ਜੀ ਰੋਣ ਹੀ ਲੱਗ ਪਈ ਆ।
ਕੋਈ ਨਹੀਂ ਭੈਣੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉੱਤਰ ਜਾਣਾ ਪੁੱਤ ਪਾਣੀ ਹੁਣ, ਕੋਈ ਨਹੀਂ। ਹੈਂ?
ਕੋਈ ਨਹੀਂ, ਦੱਸ ਦਿਓ ਜੇ ਲੋੜ ਆ ਕੋਈ ਚੀਜ਼।
ਕੋਈ ਲੋੜ ਤਾਂ ਨਹੀਂ ਕਿਸੇ ਕੀ, ਕਾਹਦੀ ਲੋੜ ਪੁੱਤ ਦਾ?
ਦੱਸ ਕੀ ਚਾਹੀਦਾ?
ਕੀ ਚਾਹੀਦਾ ਦੱਸੋ, ਕੀ ਗੱਲ ਹੈ ਪੁੱਤ, ਦੱਸ।
ਦੱਸੋ ਭੈਣੇ, ਦੱਸੋ ਭਾਈ ਸਾਹਿਬ ਨੂੰ, ਦੱਸੋ ਭੈਣ ਨੂੰ।
ਕੀ ਗੱਲ ਹੈ? ਕੱਲ ਨੂੰ ਸਮਾਨ ਤਾਂ ਮਿਲ ਗਿਆ ਸੀ, ਰਾਸ਼ਨ ਤਾਂ ਆ ਗਿਆ।
ਚਾਹੀਦਾ ਦੱਸੋ।
ਦੱਸੋ ਕੀ ਗੱਲ ਹੈ ਭੈਣੇ, ਮਾਤਾ?
ਕੁਛ ਨਹੀਂ ਆਂਦੀ ਵੀ ਘਰੋਂ ਵੀ ਬਰਬਾਦ ਹੋ ਗਏ ਆ ਵੀ ਬਹੁਤ ਪਾਉਂਦੇ ਬੱਚੇ
ਫਿਰ ਉਹ ਤਾਂ ਹੈ ਹੀ ਆ, ਹੁਣ ਕੀ ਕਰੀਏ?
ਕਿਸੇ ਵਾਸਤੇ ਭੈਣ ਦੀ ਗੱਲ।
ਹਾਂ।
ਪਰਮਾਤਮਾ ਦੇ ਕੋਈ ਆਪਣਾ ਜ਼ੋਰ ਨਹੀਂ ਗਾ ਜੀ ਹੈਗਾ।
ਵੀ ਹੁਣ
ਅਸੀਂ ਤਾਂ ਜਿੰਨੇ ਜੋਗੇ ਆ, ਰਾਸ਼ਨ ਰੂਸ਼ਨ ਪਹੁੰਚਾ ਰਹੇ। ਪੁੱਤ ਚਾਹੀਦਾ ਨਹੀਂ ਕੁਛ ਖਾਣਾ?
ਅੱਗੇ ਅਰਦਾਸ ਬੇਨਤੀ ਹੈ ਜੀ, ਉਹਨੇ ਕਿਰਪਾ ਕਰਨੀ।
ਦੇਖੋ ਯਾਰ, ਭਾਵੁਕ ਹੋ ਰਹੇ ਆ ਵਿਚਾਰੇ ਲੋਕ। ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਇੱਥੇ ਪਹੁੰਚਾ ਰਹੇ ਹੋ। ਆ ਭੈਣ ਵਿਚਾਰੀ ਭਾਵੁਕ, ਕਹਿੰਦੇ ਬੰਨ੍ਹ ਤੇ ਯਾਰ ਘਰ ਛੱਡਣਾ ਬਹੁਤ ਔਖਾ। ਸਭ ਕੁਝ ਛੱਡ ਸਕਦਾ ਬੰਦਾ, ਬਹੁਤ ਔਖਾ। ਬਹੁਤ ਔਖਾ ਘਰ ਛੱਡਣਾ ਯਾਰ, ਘਰ ਛੱਡ ਕੇ ਬੈਠੇ ਵਿਚਾਰੇ। ਆਜੋ। ਦੱਸੋ, ਦੱਸੋ, ਰੋਣਾ ਨਹੀਂਗਾ ਸੀ, ਰੋਣ ਕੀ ਲੋੜ, ਦੱਸੋ ਕੀ ਚਾਹੀਦਾ ਕੁਛ?
ਦੀ ਲੋੜ ਹੈ ਦੱਸੋ। ਹੈ ਚਲ ਕੋਈ ਨਹੀਂ, ਦਿੱਤੇ ਜਾਂਦੇ ਕਿੰਨੇ ਜੋਗੇ ਹੈਗੇ, ਸਾਰੇ ਕਰਦੇ ਹੀ ਆ ਸਹਾਇਤਾ।
ਕਰਦੇ ਹੀ ਆ। ਕੋਈ ਲੋੜ ਆ ਦੱਸੋ, ਕੋਈ ਗੱਲ ਨਹੀਂ ਬਾਬਾ ਜੀ, ਕਿਉਂਕਿ ਕਹਿਰ।
ਇਹਦਾ ਡੈਡੀ ਵੀ ਮੁੱਕਿਆ ਹੋਇਆ ਹੈ ਤੇ ਘਰ ਬਾਰ ਵੀ ਇਹਨਾਂ
ਨੰਬਰ ਲੈ ਲੈ ਭੈਣ ਦਾ ਨੰਬਰ ਲੈ, ਚਾਹੀਦਾ ਦੱਸ ਦੇ।
ਨੰਬਰ ਦੱਸੋ ਤੁਸੀਂ ਆਪਦਾ।
10 ਨੰਬਰ ਦਿਓ, ਨੰਬਰ ਦੇ ਦਿਓ ਭੈਣ ਨੂੰ ਨੰਬਰ, ਭੈਣ ਦਾ ਨੰਬਰ, ਭੈਣ ਨੰਬਰ ਲੈ ਲਾ, ਭੈਣ ਨੰਬਰ ਲੈ, ਭੈਣ ਦਾ ਲੈ ਲਾ।
ਦੱਸਿਓ ਆਪਦਾ ਨੰਬਰ।
ਨੰਬਰ ਤਾਂ ਸਰ ਮੇਰਾ।
ਤੁਸੀਂ ਮੇਰਾ ਲੈ ਲਓ, ਮੈਂ ਦੱਸ ਦਿੰਦਾ।
ਆਪ ਹੀ ਲਿਖ ਦਿਓ।
ਹੌਸਲਾ ਰੱਖੋ, ਤੁਹਾਡੇ ਨਾਲ ਆ, ਬੇਫਿਕਰ ਹੋ ਜਾਓ।
ਕੋਈ ਨਹੀਂ, ਜਿਹੜੀ ਚੀਜ਼ ਤੁਸੀਂ ਕਹੋਗੇ ਤੁਹਾਡੇ ਕੋਲ ਜ਼ਰੂਰ ਪਹੁੰਚੂਗੀ, ਹੈ ਨਾ?
ਕੋਈ ਗੱਲ ਨਹੀਂ ਬਾਬਾ ਜੀ, ਵੱਡਾ ਬਾਬਾ ਜੀ।
ਚਲੋ ਆਜੋ ਭੈਣੇ, ਆਜੋ, ਕੋਈ ਨਹੀਂ।
ਚਲੋ ਜੀ, ਚਲੋ, ਚਲੋ, ਚਲੋ।
ਆਹ ਨੰਬਰ ਲੈ ਲਓ ਇਹਨਾਂ ਦਾ।
ਹਾਂ, ਜਿਹੜੀ ਚੀਜ਼ ਦੀ ਲੋੜ ਹੈ ਜੀ, ਤੁਸੀਂ ਇੱਥੇ ਦੱਸ ਦਿਓ।
ਦੱਸ ਦਿਓ ਇਸ ਨੰਬਰ ਤੇ।
ਹਾਂਜੀ, ਰਿੰਗ ਮਾਰ ਦਿਓ।
ਔਖਾ ਬਹੁਤ ਦਿਨ ਗੁਜ਼ਾਰਨਾ, ਰਾਤ ਇੱਥੇ ਗੁਜ਼ਾਰਨੀ।
ਇੱਕ ਮਿੰਟ ਵੇਖਿਆ ਜੀ।
ਭੈਣੇ ਰੋਟੀ ਕੀ ਔਖਾ, ਤੰਬੂ ਲਾਏ ਵਿਚਾਰਿਆਂ ਦੇ। ਤੰਬੂ ਵਿਚਾਰੇ, ਲਾਈਟ ਵੀ ਹੈ ਨਹੀਂ, ਮੱਛਰ ਉਤੋਂ ਆ। ਹੋਰ ਜੀ ਭੈਣ, ਲੋੜ ਹੈ ਕਿਸੇ ਚੀਜ਼ ਦੱਸੋ। ਧੰਨਵਾਦ। ਵੇਖੋ ਕਿੰਨਾ ਸਬਰ ਆ ਜੀ, ਬੰਨ੍ਹ ਤੇ ਬੈਠੇ ਵੀ ਲੋਕ ਕਹਿ ਰਹੇ ਆ।
ਠੀਕ ਹੈ।
ਬਹੁਤ ਤਕੜੀ ਨੀਅਤ ਆ। ਵੇਖੋ ਬੰਦਾ ਬੰਨ੍ਹ ਤੇ ਬੈਠੇ ਤੇ ਫੇਰ ਵੀ ਕਹਿ ਰਹੇ ਆ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਦੱਸੋ ਤਾਂ ਵੀ MP ਸਾਹਿਬ ਦੇ ਵਾਈਫ ਆ ਭਾਈ ਸਰਬਜੀਤ ਸਿੰਘ ਜੀ ਖਾਲਸਾ।